ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾ ਨੂੰ। ਲਓ ਜੀ, ਮੂਲੀ ਵਾਲਾ ਪੀਜ਼ਾ ਤਿਆਰ ਕਰਨ ਲੱਗੇ ਜੀ ਅੱਜ। ਬੰਦਿਆਂ ਦੀ ਬਹੁਤ ਜਾਣੇ ਡਿਮਾਂਡ ਆਈ ਸੀ, ਭਾਜੀ ਨਵੀਂ ਕੋਈ ਗੂਸਤੋ ਤਿਆਰ ਕਰੋ। ਆ ਤੁਹਾਡੇ ਸਾਹਮਣੇ ਕਰਨ ਲੱਗੇ ਆ ਜੀ ਮੂਲੀ ਵਾਲਾ ਪੀਜ਼ਾ ਜੀ। ਐਨ ਇੰਡੀਆ ਵਾਲੇ ਪਰੌਂਠੇ ਵਾਲੀ ਸਵਾਦ ਆਊਗਾ ਤੁਹਾਨੂੰ। ਆਹ ਚੈੱਕ ਕਰੋ ਜਰਾ ਮੂਲੀ। ਆਹ ਥੋੜਾ ਚਪੋਲਾ ਜਾਊਗਾ ਜੀ ਇਹਦੇ ਵਿੱਚ। ਐਨ ਪੂਰਾ ਥੋੜਾ ਆਪਾਂ ਫਰੈਸ਼ ਧਨੀਆ ਡਾਲੂਗੇ ਜੀ। ਚੈੱਕ ਕਰੋ ਜਰਾ ਫਰੈਸ਼ ਧਨੀਆ। ਥੋੜੀ ਹਰੀ ਮਿਰਚ। ਆਹ ਲਓ ਜੀ, ਆਪਣਾ ਪਿਆਜ਼ ਪਾਉਣ ਲੱਗੇ ਆ ਜੀ। ਚੈੱਕ ਕਰੋ ਜਰਾ, ਐਨ ਪਰੌਂਠੇ ਵਾਲਾ ਤੁਹਾਨੂੰ ਸਵਾਦ ਆਊਗਾ। ਇੱਕ ਵਾਰੀ ਥੋੜੀ ਹੋਰ ਰਗੜਾਂਗੇ ਮੂਲੀ ਉੱਤੇ। ਲਓ ਜੀ, ਗੂਸਤੋ ਨਵੀਂ ਤਿਆਰ ਹੋ ਗਈ ਜੀ ਮੂਲੀ ਪੀਜ਼ੇ ਵਾਲੀ।